ਸਾਡੇ YouTube channel ਸਮਾਈਲਾ ਟਿਊਟੋਰੀਅਲਸ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲ-ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ, ਜਮਾਤ 12ਵੀਂ, ਪਾਠ 3 ਕੰਪਿਊਟਰ ਨੈੱਟਵਰਕ ਵਿੱਚ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜਾਂਗੇ। ਇਹ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੰਪਿਊਟਰ ਨੈੱਟਵਰਕ ਹੁੰਦਾ ਕੀ ਹੈ। ਕੰਪਿਊਟਰ ਨੈੱਟਵਰਕ ਦਾ ਮਤਲਬ ਜਦੋਂ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ ਤਾਂ ਉਸ ਨੂੰ ਕੰਪਿਊਟਰ ਨੈੱਟਵਰਕ ਕਿਹਾ ਜਾਂਦਾ ਹੈ। ਇਸ ਪਾਠ ਵਿੱਚ ਅਸੀਂ ਕੰਪਿਊਟਰ ਨੈੱਟਵਰਕ ਬਾਰੇ ਪੜਾਂਗੇ, then network ਬਣਾਉਣ ਲਈ ਕਿਹੜੇ-ਕਿਹੜੇ ਜੰਤਰ ਵਰਤੇ ਜਾਂਦੇ ਹਨ, ਉਹਨਾਂ ਬਾਰੇ ਪੜਾਂਗੇ। ਤੇ ਆਓ ਦੇਖਦੇ ਹਾਂ। ਤੇ ਸਭ ਤੋਂ ਪਹਿਲਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈ, ਨੈੱਟਵਰਕ ਕੀ ਹੁੰਦਾ ਹੈ? ਨੈੱਟਵਰਕ ਜਾਂ ਕੰਪਿਊਟਰ ਨੈੱਟਵਰਕ, ਇਸ ਦਾ ਸੇਮ ਆਨਸਰ ਹੈ। ਜਦੋਂ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਿਆ ਜਾਂਦਾ ਹੈ ਤਾਂ ਉਸ ਨੂੰ ਨੈੱਟਵਰਕ ਕਿਹਾ ਜਾਂਦਾ ਹੈ। ਕੰਪਿਊਟਰ ਨੈੱਟਵਰਕ ਦੀ ਵਰਤੋਂ ਸੂਚਨਾ ਦੀ ਸਾਂਝ ਅਤੇ ਡਾਟਾ ਦੇ ਸੰਚਾਰ ਲਈ ਕੀਤੀ ਜਾਂਦੀ ਹੈ। ਨੀਚੇ ਤੁਹਾਨੂੰ ਇੱਕ ਪਿਕਚਰ ਨਜ਼ਰ ਆ ਰਹੀ ਹੈ। ਕੰਪਿਊਟਰ ਨੈੱਟਵਰਕ ਕੁਝ ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਕਾਫੀ ਜ਼ਿਆਦਾ ਕੰਪਿਊਟਰ ਆਪਸ ਵਿੱਚ ਜੋੜ ਦਿੱਤੇ ਜਾਂਦੇ ਨੇ ਤਾਂ ਉਸ ਨੂੰ ਨੈੱਟਵਰਕ ਕਿਹਾ ਜਾਂਦਾ ਜਾਂ ਕੰਪਿਊਟਰ ਨੈੱਟਵਰਕ ਕਿਹਾ ਜਾਂਦਾ ਹੈ। ਬਟ ਕੰਪਿਊਟਰਾਂ ਨੂੰ ਆਪਸ ਵਿੱਚ ਡਾਇਰੈਕਟ ਨਹੀਂ ਜੋੜਿਆ ਜਾ ਸਕਦਾ, ਉਹਦੇ ਲਈ ਕੁਝ ਨੈੱਟਵਰਕ ਜੰਤਰ ਵਰਤੇ ਜਾਂਦੇ ਨੇ, ਜਿੱਦਾਂ hub, ਸਵਿਚ ਵਗੈਰਾ, ਉਹ ਅਸੀਂ ਇਸ ਪਾਠ ਵਿੱਚ ਪੜਾਂਗੇ। ਇਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਜਿੱਦਾਂ ਮੋਬਾਈਲ ਨੈੱਟਵਰਕ, ਮੋਬਾਈਲ ਦਾ ਨੈੱਟਵਰਕ ਅਲੱਗ ਹੈ, ਟੈਲੀਫੋਨ ਨੈੱਟਵਰਕ, ਲੈਂਡਲਾਈਨ ਦਾ ਨੈੱਟਵਰਕ ਅਲੱਗ ਹੈ। ਇਸ ਤਰ੍ਹਾਂ ਤੁਸੀਂ ਮੋਬਾਈਲ ਦੇ ਅੰਦਰ ਅਲੱਗ-ਅਲੱਗ ਕੰਪਨੀਜ਼ ਦੇ ਨੈੱਟਵਰਕ ਯੂਜ਼ ਕਰਦੇ ਹੋ ਤੇ ਇਹ ਸਾਰੇ ਕੀ ਹੈ? ਇਹ ਸਾਰੇ ਕੀ ਹੈਗੇ ਨੇ? ਨੈੱਟਵਰਕ। ਤੇ ਨੰਬਰ 2 ਹੈ, ਵੱਖ-ਵੱਖ ਕਿਸਮ ਦੀਆਂ OSI ਲੇਅਰਾਂ ਬਾਰੇ ਲਿਖੋ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ OSI ਦਾ ਮਤਲਬ ਕੀ ਹੈ। OSI ਇੱਕ ਮਾਡਲ ਹੈ ਜਿਸ ਦਾ ਪੂਰਾ ਨਾਮ ਹੈ ਓਪਨ ਸਿਸਟਮ ਇੰਟਰਕਨੈਕਸ਼ਨ। ਇਹ ਮਾਡਲ ਕਿਸੇ ਵੀ ਨੈੱਟਵਰਕ ਵਿੱਚ ਦੋ ਯੂਜ਼ਰ ਦੇ ਵਿਚਕਾਰ ਸੰਚਾਰ ਦੇ ਲਈ ਇੱਕ ਰੈਫਰੈਂਸ ਦਾ ਕੰਮ ਕਰਦਾ ਹੈ। ਮਤਲਬ ਕਿ ਨੈੱਟਵਰਕ ਵਿੱਚ ਜੇਕਰ ਦੋ ਯੂਜ਼ਰ ਆਪਸ ਵਿੱਚ ਕਮਿਊਨੀਕੇਸ਼ਨ ਕਰਨਾ ਚਾਹੁੰਦੇ ਨੇ ਤਾਂ ਉਹਦੇ ਵਿੱਚ ਇਹ ਇੱਕ ਰੈਫਰੈਂਸ ਦਾ ਕੰਮ ਕਰਦਾ ਹੈ। ਇਸ ਦੀਆਂ 7 ਲੇਅਰਸ ਜਾਂ ਪਰਤਾਂ ਹੁੰਦੀਆਂ ਹਨ। ਮੀਨਸ ਕਿ ਜਿਹੜਾ ਪੂਰਾ ਨੈੱਟਵਰਕ ਹੈ, ਕੰਪਿਊਟਰ ਨੈੱਟਵਰਕ ਹੈ, ਉਹ OSI ਲੇਅਰਾਂ ਦੇ ਉੱਤੇ ਆਧਾਰਿਤ ਹੈ। ਉਹ 7 ਲੇਅਰਸ ਕਿਹੜੀ ਕਿਹੜੀਆਂ ਨੇ? Application layer, presentation layer, session layer, transport layer, network layer, data link layer ਤੇ ਫਿਜ਼ੀਕਲ ਲੇਅਰ। ਇਹ ਸਾਰੀਆਂ ਲੇਅਰਸ ਦਾ, ਸਾਰੀਆਂ ਪਰਤਾਂ ਦਾ ਪੂਰੇ ਨੈੱਟਵਰਕ ਵਿੱਚ ਵੱਖਰਾ ਵੱਖਰਾ ਕੰਮ ਹੈ।
ਤੇ ਪ੍ਰਸ਼ਨ ਨੰਬਰ 3 ਹੈ, bridge ਕੀ ਹੈ? bridge ਇੱਕ ਨੈਟਵਰਕਿੰਗ ਜੰਤਰ ਹੈ ਜੋ ਨੈਟਵਰਕ ਬਣਾਉਣ ਦੇ ਕੰਮ ਆਉਂਦਾ ਹੈ। ਇਹ ਇੱਕ ਅਜਿਹਾ ਜੰਤਰ ਹੈ ਜੋ ਦੋ ਵੱਖਰੇ ਵੱਖਰੇ ਲੋਕਲ ਏਰੀਆ ਨੈਟਵਰਕਾਂ ਨੂੰ ਆਪਸ ਵਿੱਚ ਜੋੜਨ ਲਈ ਵਰਤਿਆ ਜਾਂਦਾ ਹੈ। ਲੋਕਲ ਏਰੀਆ ਨੈਟਵਰਕ ਨੂੰ ਈਥਰਨੈਟ ਵੀ ਕਿਹਾ ਜਾਂਦਾ ਹੈ। ਮਤਲਬ ਕਿ ਜਿੱਦਾਂ ਮੰਨ ਲਓ ਕਿ ਸਾਡੇ ਕੋਲ ਦੋ ਨੈਟਵਰਕ ਹੈਗੇ ਹੈ, ਇੱਕ ਮੰਨ ਲਓ ਸਾਡੇ ਸਕੂਲ ਦੀ ਲੈਬ ਹੈ, ਇੱਕ ਮੰਨ ਲਓ ਆਫਿਸ ਦੀ ਲੈਬ ਹੈ। ਜੇ ਦੋਨਾਂ ਨੂੰ ਆਪਸ 'ਚ ਇੰਟਰਕਨੈਕਟ ਕਰਨਾ ਹੈ ਤੇ ਉਹ ਆਪਾਂ ਡਾਇਰੈਕਟ ਨਹੀਂ ਕਰ ਸਕਦੇ, ਤੇ ਉਹਦੇ ਲਈ ਕੀ ਚਾਹੀਦਾ? bridge। Bridge ਉਸ OSI model ਦੀ ਡਾਟਾ ਲਿੰਕ ਲੇਅਰ ਤੇ ਕੰਮ ਕਰਦਾ ਹੈ। ਇਹ ਡਾਟਾ ਲਿੰਕ ਲੇਅਰ ਤੇ ਡਾਟਾ ਪੈਕੇਟਸ ਨੂੰ ਫਿਲਟਰਿੰਗ ਕਰਨ ਦਾ ਕੰਮ ਕਰਦਾ ਹੈ। ਡਾਟਾ ਪੈਕੇਟ ਦੇ ਬਾਰੇ ਦੱਸਣਾ ਚਾਹਾਂਗਾ ਕਿ ਨੈਟਵਰਕ ਵਿੱਚ ਜਿੰਨੀ ਵੀ ਸੂਚਨਾ ਜਾਂਦੀ ਹੈ, ਉਹ ਡਾਟਾ ਪੈਕੇਟ ਦੇ ਰੂਪ 'ਚ ਜਾਂਦੀ ਹੈ, ਤੇ bridge ਕੀ ਕਰਦਾ ਹੈ? ਪੈਕੇਟਸ ਨੂੰ ਫਿਲਟਰ ਕਰਦਾ ਹੈ। ਇਹ ਦੋ ਪੋਰਟ ਜੰਤਰ ਹੈ। ਦੋ ਪੋਰਟ ਮਤਲਬ ਇਸ ਦੀ ਸਿੰਗਲ ਇਨਪੁਟ ਅਤੇ ਸਿੰਗਲ ਆਊਟਪੁੱਟ ਪੋਰਟ ਹੁੰਦੀ ਹੈ। ਨੀਚੇ ਤੁਹਾਨੂੰ ਡਾਇਗਰਾਮ ਦਿਖਾਈ ਦੇ ਰਿਹਾ, ਜਿੱਦਾਂ ਪਹਿਲੇ ਤੁਹਾਨੂੰ ਦੱਸਿਆ ਕਿ ਇਹ ਇੱਕ hub ਲੱਗੀ ਹੈ। hub ਇੱਕ ਜੰਤਰ ਹੈ ਜਿਹੜਾ ਨੈਟਵਰਕ ਬਣਾਉਣ ਦੇ ਕੰਮ ਆਉਂਦਾ ਹੈ। ਇਹਦੇ ਨਾਲ ਤਿੰਨ ਕੰਪਿਊਟਰ ਅਟੈਚ ਹੈ। ਰਾਈਟ ਸਾਈਡ ਤੇ ਇੱਕ ਹੋਰ hub ਲੱਗੀ ਹੈ, ਇਹਦੇ ਨਾਲ ਇਹ ਤਿੰਨ ਕੰਪਿਊਟਰ ਅਟੈਚ ਹੈ। ਹੁਣ ਮੰਨ ਲਓ ਕਿ ਅਸੀਂ ਇਹ ਦੋਨਾਂ ਨੈਟਵਰਕਾਂ ਨੂੰ ਆਪਸ 'ਚ ਜੋੜਨਾ ਹੈ, ਖੱਬੇ ਵਾਲੇ ਤੇ ਸੱਜੇ ਵਾਲੇ ਨੂੰ, ਤੇ ਉਹ ਅਸੀਂ ਡਾਇਰੈਕਟ ਨਹੀਂ ਜੋੜ ਸਕਦੇ। ਉਹਦੇ ਲਈ ਸਾਨੂੰ ਇੱਕ ਐਸੇ ਜੰਤਰ ਦੀ ਵਰਤੋਂ ਪਏਗੀ ਜਿਹੜਾ ਇਹਨੂੰ ਜੋੜੇਗਾ, ਤੇ ਉਸ ਜੰਤਰ ਨੂੰ ਕੀ ਬੋਲਦੇ ਆ? bridge। ਉਸ ਡਿਵਾਈਸ ਨੂੰ ਕੀ ਬੋਲਦੇ ਆ? bridge। ਮਤਲਬ ਕਿ hub ਦੀ ਇੱਕ ਵਾਇਰ bridge ਦੇ ਇਸ ਪਾਸੇ ਲੱਗ ਜਾਏਗੀ, ਦੂਜੀ ਇਸ ਪਾਸੇ ਲੱਗ ਜਾਏਗੀ, ਤੇ ਜਿਹਦੇ ਨਾਲ ਕੀ ਹੋਏਗਾ? ਜਿਹੜੇ ਦੋ ਵੱਖ ਨੈਟਵਰਕ ਹੈ, ਦੋ ਵੱਖਰੇ ਨੈਟਵਰਕ ਹੈ, ਉਹ ਇੱਕੋ ਨੈਟਵਰਕ ਵਿੱਚ ਆ ਜਾਣਗੇ। ਕਿਹਦੀ ਮਦਦ ਨਾਲ? bridge ਦੀ ਮਦਦ ਨਾਲ। ਤੇ ਕੁਐਸਚਨ ਨੰਬਰ 4 ਹੈ, ਸਾਨੂੰ ਨੈਟਵਰਕ ਦੀ ਲੋੜ ਕਿਉਂ ਹੈ? ਮਤਲਬ ਕਿ ਨੈਟਵਰਕ ਦੀ ਕੀ ਜ਼ਰੂਰਤ ਹੈਗੀ ਹੈ? ਪਹਿਲਾ, ਸੂਚਨਾ ਦੇ ਸੰਚਾਰ ਲਈ। ਮਤਲਬ ਕਿ ਜੇਕਰ ਆਪਾਂ ਡਾਟਾ ਕਮਿਊਨੀਕੇਸ਼ਨ ਕਰਨਾ ਚਾਹੁੰਦੇ ਹਾਂ, ਸੂਚਨਾ ਦਾ ਸੰਚਾਰ ਕਰਨਾ ਚਾਹੁੰਦੇ ਹਾਂ, ਉਹਦੇ ਲਈ ਵਰਤੀ ਜਾਂਦੀ ਹੈ, ਜਿਵੇਂ ਕਿ ਈਮੇਲ, ਵੀਡੀਓ ਕਾਲ ਤੇ ਇੰਸਟੈਂਟ ਮੈਸੇਜਿੰਗ। ਈਮੇਲ ਜਿੱਦਾਂ ਜੀਮੇਲ ਤੋਂ ਅਸੀਂ ਮੇਲ ਕਰਦੇ ਹਾਂ। ਵੀਡੀਓ ਕਾਲ ਸਾਰਿਆਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਅਸੀਂ ਫੇਸਬੁੱਕ ਤੋਂ, WhatsApp ਤੋਂ ਵੀਡੀਓ ਕਾਲ ਕਰ ਸਕਦੇ ਹਾਂ। ਇੰਸਟੈਂਟ ਮੈਸੇਜਿੰਗ, ਉਸੇ ਟਾਈਮ ਮੈਸੇਜ ਭੇਜਣਾ, ਜਿਹਦੇ WhatsApp ਦੀ ਮਦਦ ਨਾਲ ਭੇਜ ਸਕਦੇ ਜਾਂ ਮੈਸੇਂਜਰ ਦੀ ਮਦਦ ਨਾਲ ਭੇਜ ਸਕਦੇ ਹਾਂ। ਨੰਬਰ 2 ਹੈ, ਵੱਖ-ਵੱਖ ਤਰ੍ਹਾਂ ਦੇ ਹਾਰਡਵੇਅਰ ਜੰਤਰ ਜਿਵੇਂ ਕਿ ਪ੍ਰਿੰਟਰ ਅਤੇ ਸਕੈਨਰ ਆਦਿ ਦੀ ਸਾਂਝ ਕਰਨ ਲਈ। ਮੰਨ ਲਓ ਕਿ ਸਾਡੇ ਕੋਲ ਸਟੈਂਡ ਅਲੋਨ 10 PC ਲੱਗੇ ਹੈ ਤੇ ਸਾਨੂੰ 10 ਪ੍ਰਿੰਟਰ ਚਾਹੀਦੀ ਹੈ ਜਾਂ 10 ਸਕੈਨਰ ਚਾਹੀਦੀ ਹੈ ਉਹਦੇ ਨਾਲ ਲਗਾਉਣ ਲਈ। ਬਟ ਜੇਕਰ ਸਾਡੇ ਕੋਲ ਨੈਟਵਰਕ ਵਿੱਚ 10 ਕੰਪਿਊਟਰ ਲੱਗੇ ਹੈ ਤੇ ਅਸੀਂ ਕੀ ਕਰਨਾ ਹੈ? ਕਿਸੇ ਇੱਕ ਕੰਪਿਊਟਰ ਨਾਲ, ਜਿਹਨੂੰ ਸਰਵਰ ਕਹਿੰਦੇ ਆ, ਉਹਦੇ ਨਾਲ ਪ੍ਰਿੰਟਰ ਤੇ ਸਕੈਨਰ ਲਗਾ ਦੇਣੇ ਹੈ, ਤੇ ਬਾਕੀ ਜਿਹੜੇ 9 ਕੰਪਿਊਟਰ ਹੈਗੇ ਨੇ ਨੈਟਵਰਕ 'ਚ, ਉਹ ਵੀ ਹੁਣ ਪ੍ਰਿੰਟਰ ਤੇ ਸਕੈਨਰ ਨੂੰ ਵਰਤ ਸਕਦੇ ਹਾਂ, ਜਿਹਦੇ ਨਾਲ ਸਾਡਾ ਖਰਚਾ ਉਹ ਘੱਟ ਜਾਂਦਾ ਹੈ। ਤੇ ਨੰਬਰ 3 ਹੈ, ਫਾਈਲਾਂ ਦੀ ਸਾਂਝ ਕਰਨ ਲਈ। ਨੈਟਵਰਕ ਦੀ ਮਦਦ ਨਾਲ ਅਸੀਂ ਫਾਈਲਾਂ ਵੀ ਟ੍ਰਾਂਸਫਰ ਕਰ ਸਕਦੇ ਹਾਂ ਜਾਂ ਫਾਈਲਾਂ ਵੀ ਸ਼ੇਅਰ ਕਰ ਸਕਦੇ ਹਾਂ। ਨੰਬਰ 4, ਰਿਮੋਟ ਸਿਸਟਮ ਤੇ ਮੌਜੂਦ ਸੌਫਟਵੇਅਰ ਅਤੇ ਆਪਰੇਟਿੰਗ ਸਿਸਟਮ ਦੀ ਸਾਂਝ ਕਰਨ ਲਈ। ਇੱਥੇ ਰਿਮੋਟ ਸਿਸਟਮ ਦਾ ਮਤਲਬ ਹੈ ਸਰਵਰ, ਕਿ ਸਰਵਰ ਤੇ ਜਿਹੜੇ ਸੌਫਟਵੇਅਰ ਪਏ ਹੈ ਜਾਂ ਜਿਹੜਾ ਆਪਰੇਟਿੰਗ ਸਿਸਟਮ ਪਿਆ, ਚਾਹੇ ਵਿੰਡੋ 8 ਹੈ, 10 ਹੈ, 7 ਹੈ, ਕੋਈ ਵੀ ਹੈ, ਉਹਨੂੰ ਵੀ ਅਸੀਂ ਸ਼ੇਅਰ ਕਰ ਸਕਦੇ ਹਾਂ ਨੈਟਵਰਕ ਦੀ ਮਦਦ ਨਾਲ।
ਤੇ ਕੁਐਸਚਨ ਨੰਬਰ 5 ਹੈ, guided media ਕੀ ਹੈ? ਗਾਈਡਡ ਦਾ ਮਤਲਬ ਹੁੰਦਾ ਜਿਸ 'ਚ ਤਾਰਾਂ ਦੀ ਵਰਤੋਂ ਹੋਵੇ। ਇਸ ਨੂੰ ਬਾਉਂਡਡ ਮੀਡੀਆ ਵੀ ਕਿਹਾ ਜਾਂਦਾ ਹੈ। ਇਸ ਮੀਡੀਆ ਵਿੱਚ ਡਾਟਾ ਦੇ ਸੰਚਾਰ ਲਈ ਤਾਰਾਂ ਦੀ ਵਰਤੋਂ ਹੁੰਦੀ ਹੈ। ਇਸ ਦੀ ਵਰਤੋਂ ਘੱਟ ਦੂਰੀ ਦੇ ਸੰਚਾਰ ਲਈ ਕੀਤੀ ਜਾਂਦੀ ਹੈ। ਕਿਉਂ? ਕਿਉਂਕਿ ਜੇ ਵੱਧ ਦੂਰੀ ਦੇ ਸੰਚਾਰ ਲਈ ਤਾਰਾਂ ਵਰਤਾਂਗੇ ਤਾਂ ਖਰਚਾ ਬਹੁਤ ਜ਼ਿਆਦਾ ਹੋਵੇਗਾ। ਉਦਾਹਰਨ ਵਜੋਂ twisted pair cable. Twisted pair cable ਕੁਝ ਐਸੀ ਹੁੰਦੀ ਹੈ, ਇਹ 'ਚ ਦੋ ਕਾਪਰ ਦੀਆਂ ਤਾਰਾਂ ਹੁੰਦੀਆਂ, ਦੋ ਤਾਂਬੇ ਦੀਆਂ ਤਾਰਾਂ ਹੁੰਦੀਆਂ ਨੇ। ਇਸ ਦੀ ਵਰਤੋਂ ਟੈਲੀਫੋਨ ਨੈੱਟਵਰਕ ਵਿੱਚ ਕੀਤੀ ਜਾਂਦੀ ਹੈ। ਨੰਬਰ 2 ਹੈ ਕੋਐਕਸੀਅਲ ਕੇਬਲ। ਜਿਹੜੀ ਕੋਐਕਸੀਅਲ ਕੇਬਲ ਹੈ, ਕੁਝ ਇਸ ਤਰ੍ਹਾਂ ਨਜ਼ਰ ਆਉਂਦੀ ਹੈ। ਇਹਦੇ ਵਿੱਚ ਬਾਹਰ ਇੱਕ ਆਊਟਸਾਈਡ ਇਨਸੂਲੇਸ਼ਨ ਦਾ ਮੋਟਾ ਪਲਾਸਟਿਕ ਲੱਗਿਆ ਹੈ, ਉਹਦੇ ਉੱਤੇ ਜਾਲੀ ਲੱਗੀ ਹੈ ਕੋਪਰ ਦੀ, ਉਹਦੇ ਉੱਤੇ ਫਿਰ ਇੱਕ ਇਨਸੂਲੇਸ਼ਨ, ਇੱਕ ਹੋਰ ਪਲਾਸਟਿਕ ਦੀ ਜੈਕਟ ਚੜ੍ਹੀ ਹੈ, ਉਹਦੇ ਅੰਦਰ ਇੱਕ ਕੋਪਰ ਦੀ ਸਿੰਗਲ ਵਾਇਰ ਹੈ। ਤੇ ਕੋਐਕਸੀਅਲ ਕੇਬਲ ਦੀ ਵਰਤੋਂ ਕੇਬਲ ਟੀਵੀ ਨੈੱਟਵਰਕ ਵਿੱਚ ਕੀਤੀ ਜਾਂਦੀ ਹੈ। ਤੇ ਨੰਬਰ 3 ਹੈ ਆਪਟੀਕਲ ਫਾਈਬਰ। ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਵਰਤੀ ਜਾ ਰਹੀ ਹੈ। ਕਿਉਂ? ਕਿਉਂਕਿ ਇਸ ਦੀ ਡਾਟਾ ਭੇਜਣ ਦੀ ਸਪੀਡ ਬਹੁਤ ਜ਼ਿਆਦਾ ਹੈ। ਜੇ ਤੁਸੀਂ ਨਾਂ ਸੁਣਿਆ ਨਾ ਜੀਓ ਫਾਈਬਰ, ਨੈਟ ਪਲੱਸ ਦਾ ਕੇਬਲ ਜਾਂ BSNL fibre cable, ਉਹ ਇਹੋ ਕੇਬਲ ਹੈ ਜਿਹੜੀ ਜ਼ਮੀਨ ਦੇ ਅੰਦਰ ਪੈਂਦੀ ਹੈ। ਜਿਹੜਾ ਟਵਿਸਟਡ ਪੇਅਰ 'ਚ ਦੋ ਕੇਬਲਸ ਹੈ, ਕੋਐਕਸੀਅਲ ਕੇਬਲ 'ਚ ਇੱਕ ਹੈ, ਇਹਦੇ 'ਚ ਮਲਟੀਪਲ ਕੇਬਲਸ ਹੁੰਦੀਆਂ ਤੇ ਇਹ ਲਾਈਟ ਨਾਲ ਕੰਮ ਕਰਦਾ, ਲੇਜ਼ਰ ਲਾਈਟ ਨਾਲ ਕੰਮ ਕਰਦੀ ਹੈ ਇਹ ਕੇਬਲ, ਜਿਸ ਨਾਲ ਨੈਟ ਦੀ ਸਪੀਡ, ਡਾਟਾ ਦੀ ਸਪੀਡ ਬਹੁਤ ਤੇਜ਼ ਹੋ ਜਾਂਦੀ ਹੈ। ਤੇ ਨੰਬਰ 6 ਹੈ unguided media ਕੀ ਹੈ? ਇਸ ਨੂੰ ਅਨਬਾਉਂਡਡ ਮੀਡੀਆ ਵੀ ਕਿਹਾ ਜਾਂਦਾ ਹੈ, ਮਤਲਬ ਕਿ ਇਹ ਵਾਇਰਲੈਸ ਮੀਡੀਆ। ਇਸ ਮੀਡੀਆ ਵਿੱਚ ਡਾਟਾ ਦੇ ਸੰਚਾਰ ਲਈ ਹਵਾਈ ਰਸਤਾ ਵਰਤਿਆ ਜਾਂਦਾ ਹੈ। ਇਸ ਦੀ ਵਰਤੋਂ ਵੱਧ ਦੂਰੀ ਦੇ ਸੰਚਾਰ ਲਈ ਕੀਤੀ ਜਾਂਦੀ ਹੈ। ਉਦਾਹਰਨ ਵਜੋਂ ਰੇਡੀਓ ਤਰੰਗਾਂ, microwave, satellite signal, wifi, bluetooth ਆਦਿ। ਜਿੱਦਾਂ ਤੁਹਾਨੂੰ ਦਿਖ ਰਿਹਾ, ਇਹ ਰੇਡੀਓ ਤਰੰਗਾਂ ਹੈਗੀਆਂ, ਇਹ ਵਾਇਰਲੈਸ ਹੁੰਦੀਆਂ। ਸੈਟੇਲਾਈਟ ਬਾਰੇ ਸੁਣਿਆ ਹੋਣਾ ਤੁਸੀਂ ਕਿ ਡਿਸ਼ ਟੀਵੀ ਦਾ, ਡਿਸ਼ ਟੀਵੀ ਕਿੱਦਾਂ ਕੰਮ ਕਰਦਾ ਹੈ ਕਿ ਸੈਟੇਲਾਈਟ ਜਿਹੜਾ ਧਰਤੀ ਤੋਂ 45,000 ਉੱਪਰ ਸੈੱਟ ਕਰ ਦਿੱਤਾ ਜਾਂਦਾ ਹੈ ਤੇ ਡਿਸ਼ ਟੀਵੀ ਨੂੰ ਜਦੋਂ ਉਹਦੀ ਰੇਂਜ ਜਾਂਦੀ ਹੈ ਉਹ ਸੈਟੇਲਾਈਟ ਸਿਗਨਲ ਭੇਜਦਾ ਹੈ ਤੇ ਉਹਦੇ ਨਾਲ ਅਸੀਂ ਆਪਣੇ ਘਰ ਬੈਠ ਕੇ ਕੋਈ ਵੀ ਚੈਨਲ ਜਿਹੜੇ ਹੈ ਉਹ ਦੇਖ ਰਹੇ ਹਾਂ। ਉਸ ਤੋਂ ਬਾਅਦ ਆ wifi. ਤੇ wifi ਤੁਸੀਂ ਦੇਖਿਆ ਹੋਣਾ ਸਾਰਿਆਂ ਦੇ ਮੋਬਾਈਲ 'ਚ wifi ਦਾ ਸਿਗਨਲ ਹੁੰਦਾ ਹੈ। ਤੇ ਤੁਸੀਂ ਕਈ ਵਾਰ ਕੀ ਕਰਦੇ ਹੋ, ਤੁਹਾਡਾ ਵੱਲੋਂ ਨੈਟ ਪੈਕ ਖਤਮ ਹੋ ਜਾਂਦਾ, ਤੁਸੀਂ ਆਪਣੇ ਫਰੈਂਡ ਨੂੰ ਬੋਲਦੇ ਹੋ ਕਿ ਮੈਨੂੰ ਆਪਣਾ ਹੋਟਸਪੋਟ ਔਨ ਕਰੇ, ਨੈਟ ਔਨ ਕਰੇ, ਉਹ ਤੁਹਾਨੂੰ ਨੈਟ ਮਿਲ ਜਾਂਦਾ ਹੈ। ਉਸੇ ਤਰ੍ਹਾਂ ਜੇਕਰ ਤੁਹਾਡੇ ਘਰ wifi modem ਲੱਗਾ ਹੈ ਤੇ ਤਾਂ ਤੁਸੀਂ wifi ਦੀ ਮਦਦ ਨਾਲ ਉਹਨੂੰ ਚਲਾ ਸਕਦੇ ਹੋ। ਅੱਜ ਕੱਲ੍ਹ wifi smart LCD ਵਗੈਰਾ 'ਚ ਵੀ ਆ ਗਿਆ ਹੈ। bluetooth ਵੀ ਇੱਕ ਵਾਇਰਲੈਸ ਟੈਕਨੋਲੋਜੀ ਹੈ। ਇਹਦਾ ਆਈਕਨ ਕੁਝ ਇਸ ਤਰ੍ਹਾਂ ਹੁੰਦਾ ਹੈ, ਇਹ ਮੋਬਾਈਲ ਵਿੱਚ ਹੁੰਦਾ, ਤੁਸੀਂ ਦੇਖਿਆ ਹੋਣਾ ਕਿ ਇਹ ਘੱਟ ਦੂਰੀ ਦੇ ਸੰਚਾਰ ਲਈ ਜੇਕਰ ਅਸੀਂ ਵਾਇਰਲੈਸ ਡਾਟਾ ਭੇਜਣਾ ਹੈ ਉਹ ਭੇਜ ਸਕਦੇ ਹਾਂ, ਕਿ ਮੋਬਾਈਲ ਤੋਂ ਕੋਈ ਫਾਈਲ ਭੇਜਣੀ ਹੈ, ਫੋਟੋ ਭੇਜਣੀ, ਗਾਣਾ ਭੇਜਣਾ ਜਾਂ ਵੀਡੀਓ ਭੇਜਣਾ, ਬਟ ਇਸ ਦੀ ਰਫ਼ਤਾਰ ਜਿਹੜੀ ਹੈ ਉਹ ਘੱਟ ਹੁੰਦੀ ਹੈ। ਸੱਤਵਾਂ ਪ੍ਰਸ਼ਨ ਹੈ, protocol ਨੂੰ ਪਰਿਭਾਸ਼ਿਤ ਕਰੋ।
ਇਹਨਾਂ ਨੂੰ ਨੈੱਟਵਰਕ protocol ਵੀ ਕਿਹਾ ਜਾਂਦਾ ਹੈ। protocol ਨਿਯਮਾਂ ਦਾ ਸਮੂਹ ਹਨ ਜੋ ਕੰਪਿਊਟਰ ਨੈੱਟਵਰਕ ਵਿੱਚ ਵਰਤੇ ਜਾਂਦੇ ਹਨ। protocol ਇੱਕ ਆਸਾਨ, ਭਰੋਸੇਯੋਗ ਅਤੇ ਸੁਰੱਖਿਅਤ ਤਰੀਕੇ ਨਾਲ ਸੂਚਨਾ ਦੀ ਅਦਲਾ ਬਦਲੀ ਨੂੰ ਕੰਟਰੋਲ ਕਰਦੇ ਹਨ। ਤੇ protocol ਬਾਰੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ protocol ਦਾ ਮਤਲਬ ਕੀ ਹੈ, ਰੂਲਸ ਐਂਡ ਰੈਗੂਲੇਸ਼ਨਸ, ਮਤਲਬ ਕਿ ਨਿਯਮ, ਕਿ ਨੈੱਟਵਰਕ ਵਿੱਚ ਡਾਟਾ ਦੇ ਸੰਚਾਰ ਲਈ ਜਾਂ ਇੰਟਰਨੈਟ ਵਿੱਚ ਡਾਟਾ ਦੇ ਸੰਚਾਰ ਲਈ ਜਿਹੜੇ ਨਿਯਮ ਵਰਤੇ ਜਾਂਦੇ ਨੇ ਉਹਨਾਂ ਨੂੰ protocol ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਜਿਹਦਾ HTTPS, hypertext transfer protocol secure socket layer. ਪਹਿਲੇ HTTP ਚੱਲਦਾ ਸੀ, ਹੁਣ S ਵਾਲਾ ਚੱਲਦਾ। ਕਿਉਂ? ਕਿਉਂਕਿ ਜਿਹੜੇ HTTP ਵਾਲੇ ਸਾਈਟ ਸੀ ਉਹ ਸਿਕਿਉਰ ਨਹੀਂ ਹੈਗੀਆਂ ਤੇ HTTPS ਵਾਲੀ ਸਾਈਟਾਂ ਸਿਕਿਉਰ ਨੇ। FTP, file transfer protocol. ਇਹ protocol ਫਾਈਲ ਨੂੰ ਡਾਊਨਲੋਡ ਜਾਂ ਅਪਲੋਡ ਕਰਨ ਲਈ ਵਰਤਿਆ ਜਾਂਦਾ ਹੈ। SMTP ਅਤੇ POP ਇਹ ਦੋਨੋਂ protocol ਈਮੇਲ ਲਈ ਵਰਤੇ ਜਾਂਦੇ ਹਨ ਤੇ SMTP ਦਾ ਮਤਲਬ ਹੁੰਦਾ ਸਿੰਪਲ ਮੇਲ ਟ੍ਰਾਂਸਫਰ protocol ਤੇ POP ਦਾ ਮਤਲਬ ਹੁੰਦਾ ਪੋਸਟ ਆਫਿਸ protocol. ਨੈਕਸਟ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਨੈੱਟਵਰਕ ਯੰਤਰ ਕੀ ਹਨ? ਕਿਸੇ ਵੀ ਤਿੰਨ ਨੈੱਟਵਰਕ ਯੰਤਰਾਂ ਦਾ ਵਰਣਨ ਕਰੋ। ਨੈੱਟਵਰਕ ਯੰਤਰ ਉਹ ਹਾਰਡਵੇਅਰ ਯੰਤਰ ਹਨ ਜਿਨ੍ਹਾਂ ਦੀ ਵਰਤੋਂ ਨੈੱਟਵਰਕ ਬਣਾਉਣ ਲਈ ਕੀਤੀ ਜਾਂਦੀ ਹੈ। ਤੇ ਨੈੱਟਵਰਕ ਬਾਰੇ ਤੁਹਾਨੂੰ ਪਹਿਲੇ ਵੀ ਦੱਸ ਚੁੱਕੇ ਹਾਂ ਕਿ ਜਦੋਂ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਵਿੱਚ ਇੰਟਰਕਨੈਕਟ ਕੀਤਾ ਜਾਂਦਾ ਹੈ ਤਾਂ ਉਸ ਨੂੰ ਨੈੱਟਵਰਕ ਬੋਲਦੇ ਨੇ ਤੇ ਨੈੱਟਵਰਕ ਬਣਾਉਣ ਲਈ ਜਿਹੜੇ ਯੰਤਰ ਵਰਤੇ ਜਾਂਦੇ ਹਨ ਉਹਨਾਂ ਨੂੰ ਬੋਲਦੇ ਹੈ ਨੈੱਟਵਰਕ ਯੰਤਰ। ਵੱਖ-ਵੱਖ ਕਿਸਮ ਦੇ ਨੈੱਟਵਰਕਾਂ ਵਿੱਚ hub, gateway, router, repeater, bridge, switch, router ਆਦਿ ਨੈੱਟਵਰਕ ਯੰਤਰਾਂ ਦੀ ਵਰਤੋਂ ਹੁੰਦੀ ਹੈ। ਨੀਚੇ ਤੁਹਾਨੂੰ ਚਿੱਤਰ ਦਿਖਾਈ ਦੇ ਰਿਹਾ ਹੈ ਕਿ hub, gateway, router, repeater, bridge ਤੇ ਸਵਿਚ ਇਹ ਸਾਰੇ ਨੈੱਟਵਰਕ ਯੰਤਰ ਨੇ ਤੇ ਇਹਨਾਂ ਵਿੱਚੋਂ ਕਿਸੇ ਵੀ ਯੰਤਰ ਦੀ ਵਰਤੋਂ ਹੁੰਦੀ ਨਹੀਂ ਨੈੱਟਵਰਕ ਬਣਾਉਣ ਲਈ। ਨੈੱਟਵਰਕ ਯੰਤਰ ਹੇਠ ਲਿਖੇ ਅਨੁਸਾਰ ਹਨ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ hub ਦੀ। ਇਹ ਬਹੁਤ ਹੀ ਮਸ਼ਹੂਰ ਨੈੱਟਵਰਕ ਯੰਤਰ ਹੈ ਜਿਹੜਾ ਆਮ ਤੌਰ ਤੇ ਨੈੱਟਵਰਕ ਬਣਾਉਣ ਲਈ ਵਰਤਿਆ ਜਾਂਦਾ ਹੈ। hub ਇੱਕ ਨੈੱਟਵਰਕ ਯੰਤਰ ਹੈ। ਇਸ ਦੀ ਵਰਤੋਂ ਕੰਪਿਊਟਰ ਨੈੱਟਵਰਕ ਬਣਾਉਣ ਲਈ ਕੀਤੀ ਜਾਂਦੀ ਹੈ। ਇਹ ਇੱਕ ਅਜਿਹਾ ਯੰਤਰ ਹੈ ਜੋ ਬਹੁਪੱਖੀ ਕੰਪਿਊਟਰਾਂ ਨੂੰ ਇਕਹਿਰੇ ਨੈੱਟਵਰਕ ਨਾਲ ਜੁੜਨ ਦੀ ਆਗਿਆ ਦਿੰਦਾ ਹੈ। ਮਤਲਬ ਕਿ ਜੇਕਰ ਅਸੀਂ ਬਹੁਤ ਜ਼ਿਆਦਾ ਕੰਪਿਊਟਰਾਂ ਨੂੰ ਇੱਕ ਨੈੱਟਵਰਕ ਵਿੱਚ ਜੋੜਨਾ ਹੈ, ਉਹਦੇ ਲਈ hub ਵਰਤਦੇ ਹਾਂ। ਇਹ ਨੈੱਟਵਰਕ ਵਿੱਚ ਕੰਪਿਊਟਰਾਂ ਨੂੰ ਇੱਕ ਦੂਜੇ ਨਾਲ ਜੋੜਦਾ ਹੈ। hub ਇੱਕ ਪੋਰਟ ਤੋਂ ਪ੍ਰਾਪਤ ਹੋਏ ਡਾਟਾ ਪੈਕਟ ਨੂੰ ਕਾਪੀ ਕਰਨ ਦਾ ਕੰਮ ਕਰਦਾ ਹੈ। ਇਹ ਨੀਚੇ ਇੱਕ ਰੈਕਟੈਂਗੂਲਰ ਬਾਕਸ ਨਜ਼ਰ ਆ ਰਿਹਾ ਜਿਸ ਨੂੰ hub ਬੋਲਦੇ ਆ ਤੇ ਇਹਦੇ ਪਿੱਛੇ ਜਿਹੜੇ ਤੁਹਾਨੂੰ ਸਪੇਸ ਨਜ਼ਰ ਆ ਰਹੀ ਹੈ ਇਸ ਨੂੰ ਬੋਲਦੇ ਆ ਪੋਰਟ।
ਇਹਦਾ ਮਤਲਬ ਇਹ ਹੈ ਕਿ ਜਦੋਂ ਕਿਸੇ ਇੱਕ ਪੋਰਟ ਦੇ ਵਿੱਚ ਕੰਪਿਊਟਰ ਤੋਂ ਡਾਟਾ ਜਾਂਦਾ ਹੈ ਤੇ ਉਹ ਕੀ ਕਰੇਗਾ? ਡਾਟਾ ਨੂੰ ਕਾਪੀ ਕਰ ਦੇਗਾ ਤੇ ਜਿੰਨੇ ਵੀ ਕੰਪਿਊਟਰ ਇਹਨਾਂ ਪੋਰਟਸ ਨਾਲ ਅਟੈਚ ਹੋਣਗੇ, ਉਹ ਸਾਰਿਆਂ ਨੂੰ ਡਾਟਾ ਮਿਲ ਜਾਏਗਾ। hub ਡਾਟਾ ਵੰਡ ਦੀ ਆਗਿਆ ਵੀ ਦਿੰਦਾ ਹੈ, ਮਤਲਬ ਕਿ hub ਦੀ ਮਦਦ ਨਾਲ ਡਾਟਾ ਵੀ ਸ਼ੇਅਰ ਕੀਤਾ ਜਾ ਸਕਦਾ ਹੈ ਤੇ ਹਾਰਡਵੇਅਰ ਵੀ ਸ਼ੇਅਰ ਕੀਤਾ ਜਾ ਸਕਦਾ ਹੈ। ਮੰਨ ਲਓ ਕਿ ਇਸ hub ਵਿੱਚ ਕਾਫੀ ਕੰਪਿਊਟਰ ਲੱਗੇ ਹੈ ਤੇ ਨਾਲ ਅਸੀਂ ਪ੍ਰਿੰਟਰ ਜੋੜਤਾ ਹੈ। ਹੁਣ ਇਹਦਾ ਫਾਇਦਾ ਕੀ ਹੋਏਗਾ? ਜਿੰਨੇ ਵੀ ਕੰਪਿਊਟਰ hub ਨਾਲ ਜੁੜੇ ਹੈ, ਉਹ ਸਾਰੇ ਪ੍ਰਿੰਟਰ ਨੂੰ ਵਰਤ ਸਕਦੇ ਨੇ। ਜੇਕਰ ਕੋਈ ਸਟੈਂਡ ਅਲੋਨ ਪੀਸੀ ਹੈ ਤੇ ਜਿਹਦੇ ਨਾਲ ਪ੍ਰਿੰਟਰ ਲੱਗਾ ਹੈ, ਸਿਰਫ ਉਹ ਕੰਪਿਊਟਰ ਹੀ ਪ੍ਰਿੰਟਰ ਨੂੰ ਵਰਤ ਸਕੇਗਾ ਜਿਹਦੇ ਨਾਲ ਪ੍ਰਿੰਟਰ ਜੁੜਿਆ, ਬਾਕੀ ਉਹਨੂੰ ਨਹੀਂ ਵਰਤ ਸਕਦੇ। ਬਟ hub ਦਾ ਫਾਇਦਾ ਇਹ ਹੈ ਕਿ ਇਹਦੇ ਨਾਲ ਕੋਈ ਵੀ ਮਹਿੰਗਾ ਜੰਤਰ, ਪ੍ਰਿੰਟਰ, ਸਕੈਨਰ ਕੁਝ ਵੀ ਜੋੜ ਦੋ, ਉਹ ਬਾਕੀ ਜਿੰਨੇ ਵੀ ਕੰਪਿਊਟਰ ਨਾਲ ਜੁੜੇ ਹੋਣਗੇ hub ਨਾਲ, ਸਾਰੇ ਉਹਨੂੰ ਵਰਤ ਸਕਣਗੇ। ਤੇ ਨੰਬਰ 2 ਹੈ router. Router ਇੱਕ ਨੈਟਵਰਕ ਜੰਤਰ ਹੈ, ਇਹ ਵੀ ਇੱਕ ਨੈਟਵਰਕ ਜੰਤਰ ਹੈ। ਇਹ ਇੱਕ ਹਾਰਡਵੇਅਰ ਜੰਤਰ ਹੈ ਜੋ ਕੰਪਿਊਟਰ ਨੈੱਟਵਰਕ ਵਿੱਚ ਵਰਤਿਆ ਜਾਂਦਾ ਹੈ। ਇਹ ਨੈਟਵਰਕ ਵਿੱਚ ਡਾਟੇ ਨੂੰ ਪ੍ਰਾਪਤ ਕਰਦਾ ਹੈ, ਉਸ ਦਾ ਨਿਰੀਖਣ ਕਰਦਾ ਹੈ, ਮਤਲਬ ਚੈੱਕ ਕਰਦਾ ਹੈ ਅਤੇ ਡਾਟੇ ਨੂੰ ਨੈਟਵਰਕ ਵਿੱਚ ਅੱਗੇ ਭੇਜਦਾ ਹੈ ਡੈਸਟੀਨੇਸ਼ਨ ਤੇ। router ਡਾਟਾ ਪੈਕੇਟਸ ਨੂੰ ਸੋਰਸ ਤੋਂ ਡੈਸਟੀਨੇਸ਼ਨ ਤੇ ਪਹੁੰਚਾਉਣ ਲਈ ਢੁਕਵਾਂ ਰੂਟ ਵੀ ਪ੍ਰਦਾਨ ਕਰਦਾ ਹੈ। ਇੱਥੇ ਡਾਟਾ ਪੈਕੇਟ ਦਾ ਮਤਲਬ ਕੀ ਹੈ ਕਿ ਜਦੋਂ ਕੋਈ ਵੀ ਡਾਟਾ ਅਸੀਂ ਨੈਟਵਰਕ ਵਿੱਚ ਭੇਜਦੇ ਹਾਂ ਤੇ ਉਹ ਡਾਟਾ ਕਿਹਦਾ ਰੂਪ ਲੈ ਲੈਂਦਾ? ਇੱਕ ਡਾਟਾ ਪੈਕੇਟ ਦਾ। ਤੇ ਡਾਟਾ ਪੈਕੇਟ ਦੇ ਅੰਦਰ ਐਡਰੈਸ ਵੀ ਹੁੰਦਾ ਸੋਰਸ ਦਾ ਤੇ ਡੈਸਟੀਨੇਸ਼ਨ ਦਾ, ਤੇ ਉਹਦੇ ਨਾਲ ਇਨਫੋਰਮੇਸ਼ਨ ਵੀ ਹੁੰਦੀ ਹੈ ਜੋ ਆਪਾਂ ਭੇਜਣੀ ਹੋਵੇ। ਉਦਾਹਰਨ ਵਜੋਂ router ਦੀ ਵਰਤੋਂ ਇੰਟਰਨੈਟ ਅਤੇ ਕਿਸੇ ਵੀ ਸੰਗਠਨ ਦੇ ਨੈਟਵਰਕ ਦੇ ਵਿਚਕਾਰ ਕੀਤੀ ਜਾਂਦੀ ਹੈ। ਮੰਨ ਲਓ ਕਿਸੇ ਕੰਪਨੀ ਦਾ ਕੋਈ ਨੈਟਵਰਕ ਹੈ ਤੇ ਇੰਟਰਨੈਟ ਹੈ, ਉਹਦੇ ਵਿਚਕਾਰ ਸੰਬੰਧ ਬਣਾਉਣਾ ਹੈ, ਨੈਟਵਰਕ ਬਣਾਉਣਾ ਹੈ, ਤੇ ਉਹਦੇ ਲਈ router ਵਰਤਿਆ ਜਾਂਦਾ ਹੈ ਤੇ ਇਸ ਨੂੰ router ਵੀ ਕਿਹਾ ਜਾਂਦਾ ਹੈ। ਜੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ISP ਮਤਲਬ ਇੰਟਰਨੈਟ ਸਰਵਿਸ ਪ੍ਰੋਵਾਈਡਰ, ਕਿ ਜਿਹੜੀ ਕੰਪਨੀ ਦਾ ਅਸੀਂ ਨੈਟ ਯੂਜ਼ ਕਰਦੇ ਪਏ ਹਾਂ ਉਸ ਕੰਪਨੀ ਦਾ ਮੋਡਮ ਲਵਾਇਆ ਦਾ। ਮੰਨ ਲਓ ਕਿ ਸਾਡੇ ਕੋਲ ਕੰਪਿਊਟਰ ਲੈਬ 'ਚ BSNL ਦਾ ਮੋਡਮ ਲੱਗਿਆ, ਅਸੀਂ ਨਾਲ router ਲਗਾਤਾ। router ਨਾਲ ਕੀ ਹੋ ਗਿਆ ਕਿ ਇਸ ਦੀ ਰੇਂਜ ਵੱਧ ਜਾਏਗੀ ਤੇ ਜਿੰਨੇ ਵੀ ਕੰਪਿਊਟਰ router ਦੀ ਰੇਂਜ 'ਚ ਆਉਣਗੇ ਉਹ ਇਸ ਨੂੰ ਯੂਜ਼ ਕਰ ਸਕਦੇ ਨੇ। ਤੇ ਜੇਕਰ ਤੁਹਾਡਾ ਮੋਡਮ wifi ਹੈ ਤਾਂ ਤੁਸੀਂ wifi ਨਾਲ ਵੀ ਆਪਣਾ ਲੈਪਟਾਪ ਜਾਂ ਮਸ਼ੀਨ ਐਡ ਕਰ ਸਕਦੇ ਹੋ। ਨੰਬਰ 3 ਹੈ bridge। ਇਹ ਵੀ ਇੱਕ ਨੈਟਵਰਕਿੰਗ ਜੰਤਰ ਹੈ। ਇੱਕ ਅਜਿਹਾ ਜੰਤਰ ਹੈ ਜੋ ਦੋ ਵੱਖਰੇ ਲੋਕਲ ਏਰੀਆ ਨੈਟਵਰਕਾਂ ਨੂੰ ਆਪਸ ਵਿੱਚ ਜੋੜਨ ਲਈ ਵਰਤਿਆ ਜਾਂਦਾ ਹੈ। ਤੇ ਲੋਕਲ ਏਰੀਆ ਨੈਟਵਰਕ ਦਾ LAN, ਤੇ ਜਿਸ ਨੂੰ ਈਥਰਨੈਟ ਵੀ ਬੋਲਦੇ ਹੈ। ਜੇ ਵੱਖ-ਵੱਖ ਕਿਸਮ ਦੇ ਨੈਟਵਰਕਾਂ ਨੂੰ ਆਪਸ ਵਿੱਚ ਜੋੜਨਾ ਹੈ ਤੇ ਉਹਦੇ ਲਈ bridge ਵਰਤਿਆ ਜਾਂਦਾ ਹੈ। Bridge OSI model ਦੀ ਡਾਟਾ ਲਿੰਕ ਲੇਅਰ ਤੇ ਕੰਮ ਕਰਦਾ ਹੈ। ਇਹ ਡਾਟਾ ਲਿੰਕ ਲੇਅਰ ਤੇ ਡਾਟਾ ਪੈਕੇਟਸ ਨੂੰ ਫਿਲਟਰਿੰਗ ਦਾ ਕੰਮ ਵੀ ਕਰਦਾ ਹੈ, ਮਤਲਬ ਕਿ ਇਹ ਨੈਟਵਰਕ ਤੇ ਬਣਾਉਂਦਾ ਹੀ ਹੈ, ਉਹਦੇ ਨਾਲ ਨਾਲ ਪੈਕੇਟ ਫਿਲਟਰ ਵੀ ਕਰਦਾ ਹੈ। ਇਹ ਦੋ ਪੋਰਟ ਜੰਤਰ ਹੈ। ਦੋ ਪੋਰਟ ਦਾ ਮਤਲਬ ਇਹ 'ਚ ਸਿੰਗਲ ਇਨਪੁਟ ਪੋਰਟ ਹੁੰਦੀ ਹੈ ਤੇ ਸਿੰਗਲ ਆਊਟਪੁੱਟ ਪੋਰਟ ਹੁੰਦੀ ਹੈ। ਇਹ ਤੁਸੀਂ ਦੇਖ ਰਹੇ ਹੋ ਕਿ ਨੀਚੇ ਸਾਡੇ ਕੋਲ ਇੱਕ hub ਲੈਫਟ ਸਾਈਡ ਤੇ ਦਿਖਾਈ ਦੇ ਰਹੀ ਹੈ, ਉਹਦਾ ਨੈਟਵਰਕ ਹੈ, ਤੇ ਇੱਕ hub ਰਾਈਟ ਸਾਈਡ ਤੇ ਦਿਖਾਈ ਦੇ ਰਹੀ ਹੈ, ਉਹਦਾ ਨੈਟਵਰਕ ਹੈ। ਇਹ ਦੋਨਾਂ ਨੈਟਵਰਕਾਂ ਨੂੰ, ਇਹ ਵੱਖ-ਵੱਖ ਹੈ, ਇਹਨਾਂ ਨੂੰ ਆਪਸ ਵਿੱਚ ਜੋੜਨ ਲਈ ਜਿਹੜਾ ਜੰਤਰ ਵਰਤਿਆ ਜਾਏਗਾ ਉਸ ਨੂੰ ਕੀ ਕਿਹਾ ਜਾਏਗਾ? bridge।
ਤੇ ਕੁਐਸਚਨ ਨੰਬਰ 2 ਹੈ, unguided media ਕੀ ਹੁੰਦਾ ਹੈ? ਕਿਸੇ ਦੋ ਮੀਡੀਆ ਬਾਰੇ ਲਿਖੋ। ਇਸ ਨੂੰ ਅਨਬਾਉਂਡਡ ਮੀਡੀਆ ਵੀ ਕਿਹਾ ਜਾਂਦਾ ਹੈ। ਇਸ ਮੀਡੀਆ ਵਿੱਚ ਡਾਟਾ ਦੇ ਸੰਚਾਰ ਲਈ ਹਵਾਈ ਰਸਤਾ ਵਰਤਿਆ ਜਾਂਦਾ ਹੈ। ਇਸ ਨੂੰ ਵਾਇਰਲੈਸ ਸੰਚਾਰ ਵੀ ਕਿਹਾ ਜਾਂਦਾ ਹੈ। ਮਤਲਬ ਕਿ ਜਦੋਂ ਆਪਾਂ ਤਾਰਾਂ ਦੀ ਵਰਤੋਂ ਕਰਦੇ ਹਾਂ, ਉਹ guided media ਹੁੰਦਾ ਹੈ। ਜਦੋਂ ਤਾਰਾਂ ਦੀ ਵਰਤੋਂ ਨਹੀਂ ਕਰਦੇ, ਉਹ ਕੀ ਹੁੰਦਾ ਹੈ? Unguided media। ਜਿੱਦਾਂ ਰੇਡੀਓ ਤਰੰਗਾਂ, ਰੇਡੀਓ ਵੇਵਸ ਜਿਹਨੂੰ ਬੋਲਦੇ ਹੈ, microwave signal, satellite signal, wifi, bluetooth ਆਦਿ। ਇਹ ਤੁਸੀਂ ਦੇਖ ਰਹੇ ਹੋ ਸੈਟੇਲਾਈਟ। ਸੈਟੇਲਾਈਟ 'ਚ ਕੀ ਹੁੰਦਾ ਕਿ ਡਿਸ਼ ਐਂਟੀਨਾ ਜਿੱਦਾਂ ਸਾਡੀ ਛੱਤ ਤੇ ਲੱਗੇ ਦਾ ਹੈ ਤੇ 45,000 ਕਿਲੋਮੀਟਰ ਧਰਤੀ ਤੋਂ ਉੱਪਰ ਉਹਨਾਂ ਨੇ ਸੈਟੇਲਾਈਟ ਸੈੱਟ ਕਰ ਦਿੰਦੇ ਆ, ਜਿੱਦਾਂ ਸਾਡੇ ਟੀਵੀ ਦੇ ਚੈਨਲ ਆਉਂਦੇ ਆ। ਉਸ ਸੈਟੇਲਾਈਟ ਤੋਂ ਜਿਹੜੇ ਸਿਗਨਲ ਡਿਸ਼ ਨੂੰ ਆਉਣਗੇ, ਉਹ ਅੱਗੇ ਪਾਸ ਹੁੰਦੇ ਜਾਣਗੇ ਤੇ ਜਿੱਥੇ ਜਿੱਥੇ ਉਹਦੇ ਰੇਂਜ ਵਿੱਚ ਡਿਸ਼ ਲੱਗਾ ਹੋਏਗਾ, ਉੱਥੇ ਉਹ ਨੈੱਟਵਰਕ ਕਲੀਅਰ ਹੁੰਦਾ ਜਾਏਗਾ ਤੇ ਚੱਲਦਾ ਜਾਏਗਾ। wifi ਤੁਹਾਡੇ ਮੋਬਾਈਲ ਵਿੱਚ ਹੁੰਦਾ, ਤੁਸੀਂ ਦੇਖਿਆ ਹੋਣਾ ਕਿ ਕਈ ਵਾਰ ਤੁਹਾਡਾ ਨੈਟ ਪੈਕ ਖਤਮ ਹੋ ਜਾਂਦਾ ਹੈ, ਆਪਣੇ ਫਰੈਂਡ ਨੂੰ ਬੋਲਦੇ ਹੋ ਕਿ ਮੈਨੂੰ ਆਪਣਾ ਹੋਟਸਪੋਟ ਔਨ ਕਰ, ਤੇ ਤੁਹਾਨੂੰ ਨੈਟ ਮਿਲ ਜਾਂਦਾ ਹੈ। That is wifi. ਤੇ wifi ਅੱਜ ਕੱਲ੍ਹ ਮੋਬਾਈਲ ਵਿੱਚ, ਲੈਪਟਾਪ ਵਿੱਚ ਤੇ ਜਿੰਨੀਆਂ ਵੀ ਇਲੈਕਟ੍ਰੋਨਿਕ ਡਿਵਾਈਸਿਸ ਆ ਰਹੀਆਂ, ਚਾਹੇ ਸਮਾਰਟ ਟੀਵੀ ਉਹਨਾਂ 'ਚ ਵੀ ਆ ਰਿਹਾ। ਤੇ bluetooth ਵੀ ਦੇਖਿਆ ਹੋਣਾ ਕਿ ਤੁਹਾਡੇ ਮੋਬਾਈਲ ਵਿੱਚ ਵੀ bluetooth ਹੁੰਦਾ ਹੈ ਕਿ ਜੇ ਕੋਈ ਛੋਟੀ ਫਾਈਲ ਲੈਣੀ ਹੈ ਤੇ ਜਾਂ ਕੋਈ ਆਪਣੇ ਫੋਨ ਨੂੰ ਕਿਸੇ ਮਾਈਕ ਨਾਲ ਜਾਂ ਕਿਸੇ ਹੋਰ ਮੋਬਾਈਲ ਨਾਲ ਕਨੈਕਟ ਕਰਨਾ ਹੈ ਤੇ ਉਹ ਵੀ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ wifi ਦੀ ਕਿ ਦੋ ਜੰਤਰਾਂ ਨੇ ਪੁੱਛੇ। ਇਸ ਦਾ ਪੂਰਾ ਨਾਮ ਵਾਇਰਲੈਸ ਫਿਡੈਲਿਟੀ ਹੈ। ਇਸ ਨੂੰ ਵਾਇਰਲੈਸ ਲੈਨ ਵੀ ਕਿਹਾ ਜਾਂਦਾ ਹੈ। ਇਹ ਇੱਕ ਵਾਇਰਲੈਸ ਟੈਕਨੋਲੋਜੀ ਹੈ। ਇਹ ਲੋਕਲ ਏਰੀਆ ਨੈੱਟਵਰਕ ਨੂੰ ਬਿਨਾਂ ਤਾਰ ਜਾਂ ਕੇਬਲ ਤੋਂ ਕੰਮ ਕਰਨ ਦੀ ਆਗਿਆ ਦਿੰਦਾ ਹੈ। ਇਹ ਕੰਪਿਊਟਰ, ਮੋਬਾਈਲ ਜਾਂ ਸਮਾਰਟ ਟੀਵੀ ਨੂੰ ਇੰਟਰਨੈਟ ਨਾਲ ਇੰਟਰਫੇਸ ਕਰਨ ਦੀ ਆਗਿਆ ਦਿੰਦਾ ਹੈ। ਤੇ wifi ਬਾਰੇ ਤੁਹਾਨੂੰ ਪਹਿਲੇ ਵੀ ਦੱਸ ਚੁੱਕੇ ਹਾਂ ਕਿ wifi on ਕਰਕੇ ਅਸੀਂ ਕਿਸੇ ਵੀ ਇਲੈਕਟ੍ਰੋਨਿਕ ਡਿਵਾਈਸ ਨਾਲ ਆਪਣੇ ਮੋਬਾਈਲ ਨੂੰ ਜਾਂ ਕੰਪਿਊਟਰ ਨੂੰ ਜੋੜ ਸਕਦੇ ਹਾਂ ਤੇ ਨੈਟ ਵੀ ਯੂਜ਼ ਉਹਦਾ ਕਰ ਸਕਦੇ ਹਾਂ। ਤੇ wifi ਦਾ ਆਈਕਨ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਤੇ ਨੰਬਰ 2 ਹੈ bluetooth। ਇਹ ਇੱਕ ਕਿਸਮ ਦੀ ਰੇਡੀਓ ਸੰਚਾਰ ਟੈਕਨੋਲੋਜੀ ਹੈ। ਇਹ 'ਚ ਰੇਡੀਓ ਵੇਵ ਸਿਗਨਲ ਵਰਤੇ ਜਾਂਦੇ ਨੇ। ਇਹ ਇੱਕ ਘੱਟ ਦੂਰੀ ਦੀ ਵਾਇਰਲੈਸ ਟੈਕਨੋਲੋਜੀ ਹੈ ਜੋ ਲੈਪਟਾਪ, ਮੋਬਾਈਲ, ਡਿਜੀਟਲ ਕੈਮਰਾ ਜਾਂ ਹੋਰ ਇਲੈਕਟ੍ਰੋਨਿਕ ਯੰਤਰਾਂ ਵਿਚਕਾਰ ਨੈੱਟਵਰਕ ਬਣਾਉਣ ਲਈ ਵਰਤੀ ਜਾਂਦੀ ਹੈ। bluetooth ਬਾਰੇ ਦੱਸਣਾ ਚਾਹਾਂਗਾ ਕਿ ਜੇਕਰ ਘੱਟ ਦੂਰੀ ਦੇ ਸੰਚਾਰ ਲਈ ਤੁਸੀਂ ਕਿਸੇ ਨੂੰ ਫਾਈਲ ਸ਼ੇਅਰ ਕਰਨੀ ਹੋ, ਡਾਟਾ ਸ਼ੇਅਰ ਕਰਨਾ ਆਪਣੇ ਮੋਬਾਈਲ ਤੋਂ ਦੂਸਰੇ ਮੋਬਾਈਲ ਵਿੱਚ ਜਾਂ ਲੈਪਟਾਪ ਵਿੱਚ, ਤਾਂ bluetooth ਨਾਲ ਕਰ ਸਕਦੇ ਹਾਂ। ਬਟ bluetooth ਦੀ ਜਿਹੜੀ ਸਪੀਡ ਹੈ, ਇਹ ਘੱਟ ਹੁੰਦੀ ਹੈ ਤੇ ਇਹਦੀ ਇੱਕ ਲਿਮਟ ਹੁੰਦੀ ਹੈ ਕਿ ਕੁਝ ਦੂਰੀ ਤੱਕ ਹੀ ਇਹਦੇ ਨਾਲ ਡਾਟਾ ਟ੍ਰਾਂਸਫਰ ਕੀਤਾ ਜਾ ਸਕਦਾ ਹੈ। ਤੇ bluetooth ਦਾ ਆਈਕਨ ਕੁਝ ਇਸ ਤਰ੍ਹਾਂ ਨਜ਼ਰ ਆਉਂਦਾ ਹੈ। ਮੰਨ ਲਓ ਤੁਸੀਂ ਆਪਣੇ ਕੰਪਿਊਟਰ ਨਾਲ bluetooth ਦੀ ਮਦਦ ਨਾਲ ਡਾਟਾ ਸ਼ੇਅਰ ਕਰਨਾ ਹੈ ਤਾਂ ਉਹ ਨਹੀਂ ਹੋ ਸਕਦਾ। ਉਹਦੇ ਲਈ ਕੁਝ ਇਸ ਤਰ੍ਹਾਂ ਦੀ ਇੱਕ ਡਿਵਾਈਸ ਆਉਂਦੀ ਹੈ ਜਿਹਨੂੰ ਅਸੀਂ ਆਪਣੇ ਕੰਪਿਊਟਰ ਨਾਲ ਜੋੜ ਕੇ ਡਾਟਾ ਟ੍ਰਾਂਸਫਰ ਕਰ ਸਕਦੇ ਹਾਂ, ਮੋਬਾਈਲ ਤੋਂ ਕੰਪਿਊਟਰ ਤੇ ਕੰਪਿਊਟਰ ਤੋਂ ਮੋਬਾਈਲ।
ਤੇ ਪ੍ਰਸ਼ਨ ਨੰਬਰ 3 ਹੈ, ਟਵਿਸਟਡ ਪੇਅਰ ਕੇਬਲ ਕੀ ਹੈ? ਇਸ ਦੇ ਫਾਇਦੇ ਅਤੇ ਨੁਕਸਾਨਾਂ ਬਾਰੇ ਲਿਖੋ। ਟਵਿਸਟਡ ਪੇਅਰ ਕੇਬਲ ਇੱਕ guided media ਹੈ। ਇਸ ਦੀ ਵਰਤੋਂ ਨੈੱਟਵਰਕ ਵਿੱਚ ਡਾਟਾ ਦੇ ਸੰਚਾਰ ਲਈ ਕੀਤੀ ਜਾਂਦੀ ਹੈ। ਇਸ ਵਿੱਚ ਦੋ ਇਨਸੂਲੇਟਡ ਤਾਂਬੇ ਦੀਆਂ ਤਾਰਾਂ ਹੁੰਦੀਆਂ ਹਨ ਜੋ ਸਪਾਇਰਲ ਸ਼ੇਪ ਵਿੱਚ ਆਪਸ ਵਿੱਚ ਜੁੜੀਆਂ ਹੁੰਦੀਆਂ ਹਨ। ਮਤਲਬ ਜੇ ਦੋ ਬੇਟਾ ਕੋਪਰ ਦੀਆਂ ਤਾਰਾਂ ਹੁੰਦੀਆਂ, ਦੋ ਤਾਂਬੇ ਦੀਆਂ ਤਾਰਾਂ ਹੁੰਦੀਆਂ ਨੇ ਜਿਹੜੀਆਂ ਆਪਸ ਵਿੱਚ ਲਪੇਟੀਆਂ ਹੁੰਦੀਆਂ ਨੇ। ਇਸ ਵਿੱਚ ਇੱਕ ਤਾਰ ਦੀ ਵਰਤੋਂ ਡਾਟਾ ਨੂੰ ਭੇਜਣ ਲਈ ਅਤੇ ਦੂਜੀ ਤਾਰ ਦੀ ਵਰਤੋਂ ਅਰਥਿੰਗ ਲਈ ਕੀਤੀ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਇਹ 'ਚ ਦੋ ਤਾਰਾਂ ਹੈਗੀਆਂ, ਜਿਹੜਾ ਮੈਂ ਬੋਲਿਆ ਕਿ ਇਨਸੂਲੇਟਡ ਤਾਂਬੇ ਦੀਆਂ ਤਾਰਾਂ। ਇਹ ਦੇਖੋ, ਇਹ ਤਾਂਬੇ ਦੀ ਤਾਰ ਜਿਹੜੀ ਤੁਹਾਨੂੰ ਕੰਡਕਟਰ ਦੇ ਰੂਪ 'ਚ ਨਜ਼ਰ ਆ ਰਹੀਆਂ ਨੇ। ਇਨਸੂਲੇਟਰ ਦਾ ਮਤਲਬ ਹੈ ਕਿ ਤਾਰਾਂ ਨੰਗੀਆਂ ਨਹੀਂ ਹੁੰਦੀਆਂ, ਕਿਉਂਕਿ ਜੇ ਤਾਰਾਂ ਨੰਗੀਆਂ ਹੋਣਗੀਆਂ ਤਾਂ ਕਰੰਟ ਪੈ ਸਕਦਾ ਹੈ, ਸ਼ੋਕ ਆ ਸਕਦਾ ਹੈ। ਉਹਦੇ ਲਈ ਇਹਦੇ ਉੱਤੇ ਇੱਕ ਪਲਾਸਟਿਕ ਚੜ੍ਹਿਆ ਹੁੰਦਾ ਜਿਹਨੂੰ ਬੋਲਦੇ ਆ ਇਨਸੂਲੇਟਰ। ਤੁਹਾਨੂੰ ਦੱਸਿਆ ਕਿ ਇਹ 'ਚ ਦੋ ਤਾਰਾਂ ਕਿਉਂ ਹੁੰਦੀਆਂ, ਇੱਕ ਤਾਰ ਡਾਟਾ ਨੂੰ ਭੇਜਣ ਲਈ ਤੇ ਦੂਜੀ ਤਾਰ ਅਰਥਿੰਗ ਲਈ। ਤੇ ਕਈ ਵਾਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਤਾਰ ਸੈਂਟਰ ਲਈ ਤੇ ਇੱਕ ਰਿਸੀਵਰ ਲਈ। ਤੇ ਟੈਲੀਫੋਨ ਨੈੱਟਵਰਕ ਵਿੱਚ ਪਹਿਲਾਂ ਟਵਿਸਟਡ ਪੇਅਰ ਕੇਬਲ ਦੀ ਵਰਤੋਂ ਹੁੰਦੀ ਸੀ ਤੇ ਅੱਜ ਕੱਲ੍ਹ ਵੀ ਕੁਝ ਜਗ੍ਹਾ ਤੇ ਟਵਿਸਟਡ ਪੇਅਰ ਕੇਬਲ ਦੀ ਵਰਤੋਂ ਟੈਲੀਫੋਨ ਨੈੱਟਵਰਕ ਵਿੱਚ ਹੁੰਦੀ ਹੈ, ਜਿਹੜਾ ਆਪਾਂ ਲੈਂਡਲਾਈਨ ਫੋਨ ਘਰ ਵਰਤਦੇ ਹਾਂ। ਨੈਕਸਟ ਹੈ ਟਵਿਸਟਡ ਪੇਅਰ ਕੇਬਲ ਦੇ ਲਾਭ। ਨੰਬਰ 1, ਇਹ ਕੇਬਲ ਸਸਤੀ ਹੁੰਦੀ ਹੈ। ਨੰਬਰ 2, ਇਸ ਨੂੰ ਇੰਸਟਾਲ ਕਰਨਾ ਆਸਾਨ ਹੈ। ਨੰਬਰ 3, ਇਸ ਦੀ ਵਰਤੋਂ ਐਨਾਲੋਗ ਅਤੇ ਡਿਜੀਟਲ ਸਿਗਨਲ ਦੋਵਾਂ ਲਈ ਕੀਤੀ ਜਾ ਸਕਦੀ ਹੈ। ਦੋ ਤਰ੍ਹਾਂ ਦੇ ਸਿਗਨਲ ਹੁੰਦੇ ਨੇ, ਐਨਾਲੋਗ ਹੁੰਦੇ ਜਿਹੜੇ ਕੰਟੀਨਿਊ ਸਿਗਨਲ ਹੁੰਦੇ ਆ, ਡਿਜੀਟਲ ਹੁੰਦੇ ਆ 0 1 ਦੀ ਫਾਰਮ 'ਚ। ਬਟ ਅੱਜ ਕੱਲ੍ਹ ਹਰ ਸਿਗਨਲ ਜਿਹੜਾ ਉਹ ਡਿਜੀਟਲ ਹੋ ਗਿਆ। ਤੇ ਨੰਬਰ 4 ਹੈ, ਇਸ ਕੇਬਲ ਨੂੰ ਜੋੜਨਾ ਆਸਾਨ ਹੈ, ਕਿਉਂਕਿ ਇਹ 'ਚ ਕੋਪਰ ਦੀ ਤਾਰਾਂ ਲੱਗੀ ਹੁੰਦੇ ਨੇ ਜਿਹਨੂੰ ਆਸਾਨੀ ਨਾਲ ਜੋੜ ਸਕਦੇ ਹਾਂ। ਅੱਗੇ ਹੈ ਨੁਕਸਾਨ। ਪਹਿਲਾ, ਇਸ ਦੀ ਵਰਤੋਂ ਘੱਟ ਦੂਰੀ ਦੇ ਸੰਚਾਰ ਲਈ ਕੀਤੀ ਜਾਂਦੀ ਹੈ, ਕਿਉਂਕਿ ਜੇ ਵੱਧ ਦੂਰੀ ਦੇ ਸੰਚਾਰ ਲਈ ਕਰਾਂਗੇ ਤੇ ਸਿਗਨਲ ਫੇਂਟ ਹੋ ਜਾਏਗਾ, ਸਿਗਨਲ ਵੀਕ ਹੋ ਜਾਏਗਾ ਤੇ ਡਾਟਾ ਨਹੀਂ ਜਾ ਪਾਏਗਾ। ਇਸ ਲਈ ਵੱਧ ਦੂਰੀ ਦੇ ਸੰਚਾਰ ਲਈ ਇਸ ਕੇਬਲ ਨਾਲ ਰਿਪੀਟਰ ਦੀ ਵਰਤੋਂ ਕੀਤੀ ਜਾਂਦੀ ਹੈ। ਜੇ ਰਿਪੀਟਰ ਦੀ ਵਰਤੋਂ ਹੁੰਦੀ ਹੈ, ਰਿਪੀਟਰ ਇੱਕ ਨੈੱਟਵਰਕ ਜੰਤਰ ਹੈ ਜਿਹੜਾ ਸਿਗਨਲ ਨੂੰ ਬੂਸਟ ਕਰਨ ਜਾਂ ਐਨਰਜੀ ਦੇਣ ਦੇ ਕੰਮ ਆਉਂਦਾ ਹੈ। ਨੰਬਰ 2, ਇਸ ਦਾ ਡਾਟਾ ਰੇਟ ਘੱਟ ਹੈ, ਮਤਲਬ ਇਹਦੇ 'ਚ ਦੋ ਤਾਰਾਂ ਹੁੰਦੀਆਂ, ਤੁਹਾਨੂੰ ਦੱਸ ਚੁੱਕੇ ਹਾਂ, ਜਿਹਦੇ ਕਰਕੇ ਇਹਦੇ ਤੇ ਆਪਾਂ ਘੱਟ ਡਾਟਾ ਭੇਜ ਸਕਦੇ ਹਾਂ, ਜਿਹਦਾ ਇੱਦਾਂ ਵੀ ਕਹਿ ਸਕਦੇ ਹਾਂ ਕਿ ਇਸ ਦੀ ਬੈਂਡਵਿਡਥ ਘੱਟ ਹੁੰਦੀ ਹੈ। ਤੇ ਨੰਬਰ 3 ਹੈ, ਇਹ ਕੇਬਲ ਬਹੁਤ ਪਤਲੀ ਹੋਣ ਕਾਰਨ ਆਸਾਨੀ ਨਾਲ ਟੁੱਟ ਜਾਂਦੀ ਹੈ। ਇਸ ਦੀ ਇੱਕ ਇਹ ਵੀ ਸਮੱਸਿਆ ਹੈ, ਪਤਲੀ ਹੋਣ ਕਾਰਨ ਆਸਾਨੀ ਨਾਲ ਬ੍ਰੇਕ ਹੋ ਜਾਂਦੀ ਹੈ ਤੇ ਜਿਹਦੇ ਨਾਲ ਨੈੱਟਵਰਕ ਕੰਮ ਕਰਨਾ ਬੰਦ ਕਰ ਦਿੰਦਾ ਹੈ। ਤੇ ਚੌਥਾ ਪ੍ਰਸ਼ਨ ਹੈ, fiber optic cable ਕੀ ਹੈ? ਇਸ ਦੇ ਫਾਇਦੇ ਅਤੇ ਨੁਕਸਾਨਾਂ ਬਾਰੇ ਲਿਖੋ। ਅੱਜ ਕੱਲ੍ਹ ਇਹ ਕੇਬਲ ਬਹੁਤ ਜ਼ਿਆਦਾ ਚੱਲਦੀ ਪਈ ਹੈ ਕਿ ਜਿਹੜਾ ਹਾਈ ਸਪੀਡ ਨੈਟ ਹੈ ਉਹ ਫਾਈਬਰ ਕਰਕੇ ਪੋਸੀਬਲ ਹੋਇਆ। fiber optic cable ਇੱਕ guided media ਹੈ। ਇਸ ਦੀ ਵਰਤੋਂ ਨੈੱਟਵਰਕ ਵਿੱਚ ਡਾਟਾ ਦੇ ਸੰਚਾਰ ਲਈ ਕੀਤੀ ਜਾਂਦੀ ਹੈ। ਇਸ ਵਿੱਚ ਬਹੁਤ ਸਾਰੇ ਆਪਟੀਕਲ ਰੇਸ਼ੇ ਹੁੰਦੇ ਹਨ ਜੋ ਕਿ ਕੱਚ ਦੇ ਬਣੇ ਹੁੰਦੇ ਹਨ, ਜੋ ਪਲਾਸਟਿਕ ਦੀ ਜੈਕਟ ਨਾਲ ਕਵਰ ਕੀਤੇ ਹੁੰਦੇ ਹਨ।
ਇਹ ਡਾਟਾ ਦੇ ਸੰਚਾਰ ਲਈ ਕੱਚ ਦੇ ਫਾਈਬਰ ਅਤੇ ਰੋਸ਼ਨੀ ਦੀ ਵਰਤੋਂ ਕਰਦੀ ਹੈ। ਮਤਲਬ ਇਹ 'ਚ ਕੱਚ ਦੇ ਫਾਈਬਰ ਬਣੇ ਹੁੰਦੇ ਨੇ ਤੇ ਨਾਲ ਲਾਈਟ ਦੀ ਵਰਤੋਂ ਕਰਦੀ ਹੈ। ਇਸ ਵਿੱਚ ਲੇਜ਼ਰ ਲਾਈਟ ਦੀ ਮਦਦ ਨਾਲ ਸੋਰਸ ਥਾਂ ਤੋਂ ਡੈਸਟੀਨੇਸ਼ਨ ਥਾਂ ਤੇ ਡਾਟਾ ਭੇਜਿਆ ਜਾਂਦਾ ਹੈ। ਮਤਲਬ ਕਿ ਇਹ 'ਚ ਲੇਜ਼ਰ ਲਾਈਟ ਵਰਤੀ ਜਾਂਦੀ ਹੈ, ਜਦਕਿ ਟਵਿਸਟਡ ਪੇਅਰ ਜਿਹੜੀ ਕੇਬਲ ਹੈ, ਉਹ 'ਚ ਇਲੈਕਟ੍ਰੋਮੈਗਨੈਟਿਕ ਸਿਗਨਲ ਹੁੰਦੇ ਨੇ ਜਿਹੜੇ ਸਲੋ ਹੁੰਦੇ ਨੇ। ਬਟ ਜਿਹੜੀ fiber optic cable ਜਾਂ ਆਪਟੀਕਲ ਫਾਈਬਰ ਕੇਬਲ ਹੈ, ਇਹ ਲੇਜ਼ਰ ਲਾਈਟ ਨਾਲ ਕੰਮ ਕਰਦੀ ਹੈ। ਇਹ ਕੇਬਲ ਕੁਝ ਇਸ ਤਰ੍ਹਾਂ ਹੁੰਦੀ ਹੈ। ਇਹਦੇ ਉੱਤੇ ਇੱਕ ਮੋਟੀ ਪਲਾਸਟਿਕ ਦੀ ਜੈਕਟ ਚੜ੍ਹੀ ਹੁੰਦੀ, ਜਿਹਨੂੰ ਕੇਬਲ ਜੈਕਟ ਕਹਿੰਦੇ ਹੈ। ਉਹਦੇ ਉੱਤੇ ਕੋਪਰ ਦੀ ਪਾਈਪ ਚੜ੍ਹੀ ਹੁੰਦੀ ਹੈ। ਉਹਦੇ ਉੱਤੇ ਫਿਰ ਇੱਕ ਹੋਰ ਪਲਾਸਟਿਕ ਚੜ੍ਹੀ, ਜਿਹਨੂੰ ਕਲੈਡਿੰਗ ਬੋਲਦੇ ਹੈ, ਤੇ ਉਹਦੇ ਅੰਦਰ ਬਿਲਕੁਲ ਫਾਈਬਰ ਹੁੰਦੇ ਨੇ, ਬਿਲਕੁਲ ਪਤਲੇ ਪਤਲੇ। ਤੇ ਜਿਹੜਾ ਫਾਈਬਰ ਹੈ, ਇਹ ਸਾਡੇ ਵਾਲਾਂ ਦੇ ਸਾਈਜ਼ ਦੇ ਹੁੰਦੇ ਨੇ, ਜੋ ਲਾਈਟ ਜਾਂ ਰੋਸ਼ਨੀ ਨਾਲ ਕੰਮ ਕਰਦੇ ਨੇ। ਤੇ ਜਦੋਂ ਇਹ ਕੇਬਲ ਕੰਮ ਕਰਦੀ ਹੈ, ਇਹ ਕੁਝ ਇਸ ਤਰ੍ਹਾਂ ਨਜ਼ਰ ਆਉਂਦੀ ਹੈ। ਤੇ ਤੁਸੀਂ ਦੇਖਿਆ ਹੋਣਾ ਕਿ ਕਈ ਵਾਰ ਤੁਹਾਡੇ ਰੋਡ ਤੇ ਕੰਮ ਚੱਲ ਰਿਹਾ ਹੁੰਦਾ ਹੈ, ਤੁਸੀਂ ਦੇਖਿਆ ਹੋਣਾ ਕਿ ਅੰਡਰਗਰਾਉਂਡ ਤਾਰ ਪਾ ਰਹੇ ਹੁੰਦੇ ਨੇ ਜ਼ਮੀਨ ਦੇ ਹੇਠਾਂ। ਉਹ ਜਿਹੜੀ ਕੇਬਲ ਹੈ, ਫਾਈਬਰ ਕੇਬਲ ਹੈ। ਫਾਈਬਰ ਕੇਬਲ ਕੀ ਹੈ? ਸਾਨੂੰ ਹਾਈ ਸਪੀਡ ਨੈਟ ਪ੍ਰੋਵਾਈਡ ਕਰਦੀ ਹੈ, ਜਿੱਦਾਂ ਜੀਓ ਫਾਈਬਰ, BSNL fibre ਤੇ ਨੈਟ ਪਲੱਸ ਫਾਈਬਰ ਕੇਬਲ ਜਿਹੜੀ ਹੈ, ਉਹਦੀ ਅਸੀਂ ਵਰਤੋਂ ਕਰ ਰਹੇ ਹਾਂ ਅੱਜਕੱਲ੍ਹ ਹਾਈ ਸਪੀਡ ਨੈਟ ਲਈ। ਅੱਗੇ ਹੈ fiber optic cable ਦੇ ਲਾਭ। ਪਹਿਲਾ, ਇਸ ਦੀ ਬੈਂਡਵਿਡਥ ਟਵਿਸਟਡ ਪੇਅਰ ਕੇਬਲ ਨਾਲੋਂ ਵੱਧ ਹੁੰਦੀ ਹੈ। ਮਤਲਬ ਕਿ ਇਸ ਦੀ ਮਦਦ ਨਾਲ ਅਸੀਂ ਵੱਧ ਡਾਟਾ ਜਿਹੜਾ ਹੈ ਉਹ ਟ੍ਰਾਂਸਫਰ ਕਰ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਤਾਰਾਂ ਹੁੰਦੀਆਂ ਨੇ, ਜਦਕਿ ਟਵਿਸਟਡ ਪੇਅਰ ਕੇਬਲ 'ਚ ਸਿਰਫ ਦੋ ਤਾਰਾਂ ਹੁੰਦੀਆਂ ਨੇ। ਨੰਬਰ 2, ਇਸ ਕੇਬਲ ਵਿੱਚ ਕੋਈ ਇਲੈਕਟ੍ਰੋਨਿਕ ਦਖਲ ਨਹੀਂ ਹੁੰਦੀ। ਮਤਲਬ ਟਵਿਸਟਡ ਪੇਅਰ ਕੇਬਲ ਵਿੱਚ ਇਲੈਕਟ੍ਰੋਨਿਕ ਇੰਟਰਫੇਰੈਂਸ ਹੁੰਦੀ ਹੈ, ਇਹਦੇ 'ਚ ਕੋਈ ਵੀ ਇਲੈਕਟ੍ਰੋ ਇੰਟਰਫੇਰੈਂਸ ਨਹੀਂ ਹੁੰਦੀ। ਨੰਬਰ 3, ਇਹ ਕੇਬਲ ਛੋਟੇ ਆਕਾਰ ਦੀ ਹੁੰਦੀ ਹੈ ਅਤੇ ਇਸ ਦਾ ਭਾਰ ਵੀ ਘੱਟ ਹੁੰਦਾ ਹੈ। ਨੰਬਰ 4, ਇਸ ਦੀ ਵਰਤੋਂ ਵੱਧ ਦੂਰੀ ਦੇ ਸੰਚਾਰ ਲਈ ਕੀਤੀ ਜਾਂਦੀ ਹੈ। ਅੱਗੇ ਹੈ fiber optic cable ਦੇ ਨੁਕਸਾਨ। ਨੰਬਰ 1, ਇਸ ਦੀ ਕੀਮਤ ਜ਼ਿਆਦਾ ਹੁੰਦੀ ਹੈ। ਇਹ ਇੱਕ ਕੋਸਟਲੀ ਕੇਬਲ ਹੈ, ਜਦਕਿ ਜਿਹੜੀ ਟਵਿਸਟਡ ਪੇਅਰ ਹੈ ਉਹ ਸਸਤੀ ਹੈ। ਨੰਬਰ 2, ਇਸ ਦੀ ਵਰਤੋਂ ਕਰਨਾ ਮੁਸ਼ਕਿਲ ਹੈ, ਜਦਕਿ ਟਵਿਸਟਡ ਪੇਅਰ ਕੇਬਲ ਨੂੰ ਆਸਾਨੀ ਨਾਲ ਅਸੀਂ ਵਰਤ ਸਕਦੇ ਹਾਂ। ਨੰਬਰ 3, ਇਹ ਇੱਕ ਨਵੀਂ ਤਕਨੀਕ ਹੈ ਅਤੇ ਇਸ ਦੀ ਇੰਸਟਾਲੇਸ਼ਨ ਲਈ ਕੁਸ਼ਲ ਲੋਕਾਂ ਦੀ ਘਾਟ ਹੈ। ਤੇ ਨੰਬਰ 5 ਹੈ, ਸੰਚਾਰ ਮੋਡ ਕੀ ਹੈ? ਇਸ ਦੀਆਂ ਕਿਸਮਾਂ ਨੂੰ ਪਰਿਭਾਸ਼ਿਤ ਕਰੋ। ਸੰਚਾਰ ਮੋਡ ਨੂੰ ਟਰਾਂਸਮਿਸ਼ਨ ਮੋਡ ਵੀ ਕਿਹਾ ਜਾਂਦਾ ਹੈ। ਸੰਚਾਰ ਮੋਡ ਇੱਕ ਨੈੱਟਵਰਕ ਵਿੱਚ ਜੁੜੇ ਦੋ ਜੰਤਰਾਂ ਵਿਚਕਾਰ ਡਾਟਾ ਜਾਂ ਸੂਚਨਾ ਨੂੰ ਤਬਦੀਲ ਕਰਨ ਦੀ ਪ੍ਰਕਿਰਿਆ ਹੈ ਤੇ ਸੰਚਾਰ ਮੋਡ ਨੂੰ ਅਸੀਂ communication mode ਵੀ ਕਹਿ ਸਕਦੇ ਹਾਂ। ਸੰਚਾਰ ਮੋਡ ਤਿੰਨ ਕਿਸਮ ਦੇ ਹੁੰਦੇ ਹਨ: simplex mode, half duplex mode ਤੇ full_duplex ਮੋਡ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ simplex ਮੋਡ ਦੀ। ਇਸ ਮੋਡ ਵਿੱਚ ਸੰਚਾਰ ਇੱਕ ਦਿਸ਼ਾਵੀ ਹੁੰਦਾ ਹੈ, ਜਿਸ ਕਰਕੇ ਇਸ ਨੂੰ ਯੂਨੀਡਾਇਰੈਕਸ਼ਨਲ ਮੋਡ ਵੀ ਕਿਹਾ ਜਾਂਦਾ ਹੈ। ਇਸ ਮੋਡ ਵਿੱਚ ਡਾਟਾ ਸਿਰਫ ਇੱਕ ਦਿਸ਼ਾ ਵਿੱਚ ਹੀ ਜਾ ਸਕਦਾ ਹੈ।
ਇਸ ਮੋਡ ਵਿੱਚ ਸਿਰਫ ਇੱਕ ਜੰਤਰ ਸਿਗਨਲ ਭੇਜ ਸਕਦਾ ਹੈ ਅਤੇ ਦੂਸਰਾ ਜੰਤਰ ਸਿਰਫ ਸਿਗਨਲ ਪ੍ਰਾਪਤ ਕਰ ਸਕਦਾ ਹੈ। ਉਦਾਹਰਨ ਵਜੋਂ ਟੈਲੀਵਿਜ਼ਨ। ਜਦੋਂ ਆਪਾਂ ਟੈਲੀਵਿਜ਼ਨ ਦੇਖਦੇ ਹਾਂ, ਤੁਸੀਂ ਦੇਖਿਆ ਹੋਣਾ ਕਿ ਟੈਲੀਵਿਜ਼ਨ ਤੇ ਜੋ ਪ੍ਰੋਗਰਾਮ ਚੱਲਦਾ ਪਿਆ ਆਪਾਂ ਦੇਖ ਸਕਦੇ ਹਾਂ, ਬਟ ਉਸ ਦਾ ਰਿਪਲਾਈ ਨਹੀਂ ਕਰ ਸਕਦੇ। ਦੇਖ ਸਕਦੇ ਹੋ ਤੁਸੀਂ ਨੀਚੇ ਡਾਇਗਰਾਮ 'ਚ ਕਿ ਸੈਂਡਰ ਰਿਸੀਵਰ ਨੂੰ ਡਾਟਾ ਭੇਜ ਰਿਹਾ, ਬਟ ਰਿਸੀਵਰ ਸੈਂਡਰ the reply ਨਹੀਂ ਕਰ ਸਕਦਾ। ਇਸੇ ਤਰ੍ਹਾਂ ਮੰਨ ਲਓ ਅਸੀਂ ਕੰਪਿਊਟਰ ਤੋਂ ਪ੍ਰਿੰਟਰ ਨੂੰ ਕਮਾਂਡ ਦਿੰਦੇ ਹਾਂ ਤੇ ਅਸੀਂ ਕੰਪਿਊਟਰ ਤੋਂ ਪ੍ਰਿੰਟਰ ਨੂੰ ਕਮਾਂਡ ਦੇ ਰਹੇ ਹਾਂ, ਬਟ ਪ੍ਰਿੰਟਰ ਕੰਪਿਊਟਰ ਨੂੰ ਕਮਾਂਡ ਨਹੀਂ ਦੇ ਸਕਦਾ, ਤੇ ਉਹ ਵੀ ਇੱਕ ਹੀ ਹੋ ਗਿਆ simplex mode. Number 2, half duplex mode. ਇਸ ਨੂੰ ਸੈਮੀ ਡੁਪਲੈਕਸ ਮੋਡ ਵੀ ਕਿਹਾ ਜਾਂਦਾ ਹੈ। ਇਸ ਮੋਡ ਵਿੱਚ ਸੰਚਾਰ ਦੋ ਦਿਸ਼ਾਵੀ ਹੁੰਦਾ ਹੈ, ਪਰੰਤੂ ਸੰਚਾਰ ਇੱਕੋ ਸਮੇਂ ਵਿੱਚ ਨਹੀਂ ਹੋ ਸਕਦਾ। ਹੁੰਦਾ ਤਾਂ ਟੂ ਵੇ ਹੈ, ਬਟ ਇੱਕ ਸਮੇਂ ਤੇ ਇੱਕੋ ਡਿਵਾਈਸ ਕਮਿਊਨੀਕੇਟ ਕਰ ਸਕਦੀ ਹੈ। ਉਦਾਹਰਨ ਵਜੋਂ ਵਾਕੀ ਟਾਕੀ ਸਿਸਟਮ ਦੇਖਣਾ ਹੈ, ਪੁਲਿਸ ਵਾਲੇ ਯੂਜ਼ ਕਰਦੇ ਨੇ। ਵਾਕੀ ਟਾਕੀ ਸਿਸਟਮ ਵਿੱਚ ਇੱਕ ਪਾਸੇ ਤੋਂ ਸੈਂਡਰ ਬੋਲਦਾ ਹੈ ਅਤੇ ਰਿਸੀਵਰ ਸੁਣਦਾ ਹੈ ਅਤੇ ਇੱਕ ਵਿਰਾਮ ਬਾਅਦ ਦੂਸਰਾ ਵਿਅਕਤੀ ਬੋਲਦਾ ਹੈ ਅਤੇ ਪਹਿਲਾ ਵਿਅਕਤੀ ਸੁਣਦਾ ਹੈ। ਮਤਲਬ ਕਿ ਪਹਿਲੇ ਸੈਂਡਰ ਰਿਸੀਵਰ ਨੂੰ ਮੈਸੇਜ ਭੇਜਦਾ ਹੈ, ਉਸ ਤੋਂ ਬਾਅਦ ਰਿਸੀਵਰ ਸੈਂਡਰ ਨੂੰ ਮੈਸੇਜ ਭੇਜਦਾ ਹੈ। ਜਿਹੜਾ ਦੇਖ ਰਹੇ ਹੋ ਤੁਸੀਂ, ਸੈਂਡਰ ਨੇ ਪਹਿਲੇ ਰਿਸੀਵਰ ਨੂੰ ਮੈਸੇਜ ਭੇਜਿਆ, ਫਿਰ ਥੋੜੇ ਵਿਰਾਮ ਤੋਂ ਬਾਅਦ ਰਿਸੀਵਰ ਸੈਂਡਰ ਨੂੰ ਵੀ ਮੈਸੇਜ ਭੇਜੇਗਾ। ਮਤਲਬ ਦੋਨੋਂ ਸੈਂਡਰ ਅਤੇ ਰਿਸੀਵਰ ਆਪਸ ਵਿੱਚ ਕਮਿਊਨੀਕੇਟ ਕਰ ਸਕਦੇ ਨੇ, ਬਟ ਇੱਕੋ ਸਮੇਂ ਤੇ ਨਹੀਂ, ਥੋੜੀ ਆਪਣੀ ਟਰਨ ਤੋਂ ਬਾਅਦ। Number 3, full duplex mode. ਇਸ ਮੋਡ ਵਿੱਚ ਸੰਚਾਰ ਦੋ ਦਿਸ਼ਾਵੀ ਹੁੰਦਾ ਹੈ। ਇਹ ਸੰਚਾਰ ਇੱਕੋ ਸਮੇਂ ਵਿੱਚ ਦੋ ਦਿਸ਼ਾਵਾਂ ਵਿੱਚ ਹੋ ਸਕਦਾ ਹੈ। ਇਸ ਦਾ ਅਰਥ ਇਹ ਹੈ ਕਿ ਸੈਂਡਰ ਅਤੇ ਰਿਸੀਵਰ ਦੋਵੇਂ ਇੱਕੋ ਸਮੇਂ ਤੇ ਇੱਕ ਦੂਜੇ ਨੂੰ ਡਾਟਾ ਭੇਜ ਸਕਦੇ ਹਨ। ਇਹ ਸੰਚਾਰ ਕਰਨ ਦਾ ਸਭ ਤੋਂ ਤੇਜ਼ ਤਰੀਕਾ ਹੈ। ਉਦਾਹਰਨ ਵਜੋਂ ਟੈਲੀਫੋਨ ਸਿਸਟਮ ਜਾਂ ਮੋਬਾਈਲ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਡਬਲ ਐਰੋ ਹੈ। ਡਬਲ ਐਰੋ ਦਾ ਮਤਲਬ ਸੈਂਡਰ ਅਤੇ ਰਿਸੀਵਰ ਦੋਨੋਂ ਇੱਕ ਸਮੇਂ ਤੇ ਆਪਸ ਵਿੱਚ ਕਮਿਊਨੀਕੇਸ਼ਨ ਕਰ ਸਕਦੇ ਨੇ, ਜਾਂ ਸਿਗਨਲ ਭੇਜ ਸਕਦੇ ਨੇ ਜਾਂ ਡਾਟਾ ਭੇਜ ਸਕਦੇ ਨੇ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਟੀਚਰ ਦੀ ਮਦਦ ਲੈ ਸਕਦੇ ਹੋ। ਧੰਨਵਾਦ।